ਸਤਿ ਸ੍ਰੀ ਅਕਾਲ ਜੀ। ਮੈਨੂੰ ਵਿਧਵਾ ਹੋਈ ਨੂੰ 10 ਸਾਲ ਹੋ ਚੁੱਕੇ ਸੀ। ਨਾ ਹੀ ਮੇਰੇ ਕੋਈ ਔਲਾਦ ਸੀ ਤੇ ਨਾ ਹੀ ਮੈਂ ਦੂਜਾ ਵਿਆਹ ਕੀਤਾ ਸੀ। ਬਸ ਘਰ ਵਿੱਚ ਇਕੱਲੀ ਰਹਿੰਦੀ ਸੀ। ਮੈਨੂੰ ਆਪਣੇ ਮਰੇ ਹੋਏ ਪਤੀ ਨਾਲ ਬਹੁਤ ਪਿਆਰ ਸੀ, ਇਸ ਲਈ ਰੋਜ਼ ਰਾਤ ਨੂੰ ਉਸ ਦੀ ਕਮੀਜ਼ ਆਪਣੇ ਨਾਲ ਰੱਖ ਕੇ ਸੌਂ ਜਾਂਦੀ ਸੀ। ਪਰ ਪਿਛਲੇ ਕੁਝ ਦਿਨਾਂ ਤੋਂ ਮੇਰੇ ਨਾਲ ਕੁਝ ਅਜੀਬ ਜਿਹਾ ਹੋ ਰਿਹਾ ਸੀ। ਮੈਂ ਸਵੇਰੇ ਉੱਠਦੀ ਤਾਂ ਮੈਨੂੰ ਚੱਕਰ ਆਉਂਦੇ ਤੇ ਪੇਟ ਦਰਦ ਹੁੰਦਾ ਹੈ। ਮੈਂ ਇੱਕ ਦਿਨ ਡਾਕਟਰ ਦੇ ਕੋਲ ਗਈ ਤਾਂ ਉਸਨੇ ਕਿਹਾ ਕਿ ਤੂੰ ਪ੍ਰੈਗਨੈਂਟ ਹੈ। ਇਹ ਸੁਣ ਕੇ ਮੈਂ ਘਬਰਾ ਗਈ, ਕਿਉਂਕਿ ਮੈਂ ਕਈ ਸਾਲਾਂ ਤੋਂ ਵਿਧਵਾ ਤੇ ਉੱਪਰੋਂ ਕੋਈ ਘਰ ਵਿੱਚ ਆਦਮੀ ਵੀ ਨਹੀਂ ਸੀ। ਉਸ ਰਾਤ ਮੈਂ ਬਹੁਤ ਪਰੇਸ਼ਾਨ ਸੀ। ਪਤੀ ਦੀ ਕਮੀਜ਼ ਸੀਨੇ ਨਾਲ ਲਾ ਕੇ ਪਈ ਹੋਈ ਸੀ। ਮੈਨੂੰ ਕੋਈ ਚੀਜ਼ ਚੁੱਭਦੀ ਹੋਈ ਮਹਿਸੂਸ ਹੋਈ। ਜਿਵੇਂ ਹੀ ਮੈਂ ਕਮੀਜ਼ ਦੀ ਜੇਬ ਵਿੱਚ ਹੱਥ ਮਾਰਿਆ ਤਾਂ ਮੇਰੇ ਸਿਰ ਤੇ ਅਸਮਾਨ ਟੁੱਟ ਪਿਆ। ਮੇਰਾ ਨਾਮ ਪ੍ਰਿਆ ਹੈ। ਅੱਜ ਮੈਂ ਬਹੁਤ ਖੁਸ਼ ਸੀ, ਕਿਉਂਕਿ ਅੱਜ ਮੇਰੀ ਵੱਡੀ ਭੈਣ ਦਾ ਵਿਆਹ ਸੀ। ਇਸ ਲਈ ਸਾਡੇ ਭੈਣ ਭਰਾਵਾਂ ਵਿੱਚ ਬਹੁਤ ਹੱਲਾ ਗੁੱਲਾ ਸੀ। ਉਹ ਸਾਡੇ ਭੈਣ ਭਰਾ ਤੋਂ ਬਹੁਤ ਵੱਡੀ ਸੀ, ਫਿਰ ਮੇਰਾ ਨੰਬਰ ਆਉਂਦਾ ਸੀ ਅਤੇ ਉਸ ਤੋਂ ਬਾਅਦ ਮੇਰੇ ਛੋਟੇ ਭੈਣ ਭਰਾ ਸੀ। ਸਾਡੇ ਘਰ ਵਿੱਚ ਪਹਿਲਾ ਵਿਆਹ ਸੀ ਅਤੇ ਮੈਂ ਸੋਚ ਰੱਖਿਆ ਸੀ ਕਿ ਮੈਂ ਆਪਣੇ ਜੀਜਾ ਜੀ ਤੋਂ ਪੂਰੇ 5000 ਰੁਪਏ ਲਵਾਂਗੀ, ਕਿਉਂਕਿ ਉਹ ਬਹੁਤ ਅਮੀਰ ਸੀ ਤੇ ਮੇਰੇ ਜੀਜਾ ਜੀ ਬਹੁਤ ਵਧੀਆ ਕਮਾਉਂਦੇ ਸੀ। ਮੈਂ ਪੀਲੇ ਰੰਗ ਦਾ ਸੂਟ ਪਾ ਕੇ ਜੀਜਾ ਜੀ ਦੇ ਨਾਲ ਜੁੱਤੀ ਚੱਕਣ ਦੀਆਂ ਗੱਲਾਂ ਕਰ ਰਹੀ ਸੀ, ਜਦੋਂ ਮੰਮੀ ਨੇ ਮੇਰਾ ਹੱਥ ਫੜਿਆ ਤੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਈ। ਮੈਂ ਗੌਰ ਨਾਲ ਦੇਖਿਆ ਕਿ ਉਹ ਪਰੇਸ਼ਾਨ ਲੱਗ ਰਹੀ ਸੀ। ਮੈਂ ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਅਜਿਹਾ ਲੱਗਦਾ ਸੀ ਜਿਵੇਂ ਉਹ ਰੋ ਕੇ ਆਈ ਸੀ। ਮੈਂ ਮੰਮੀ ਨੂੰ ਪੁੱਛਿਆ, "ਸਭ ਠੀਕ ਤਾਂ ਹੈ?" ਤਾਂ ਮੰਮੀ ਮੇਰੇ ਪੁੱਛਣ ਤੇ ਉੱਚੀ ਉੱਚੀ ਮੇਰੇ ਗਲ ਲੱਗ ਰੋਣ ਲੱਗੀ। ਫਿਰ ਮੰਮੀ ਨੇ ਮੇਰੇ ਹੱਥ ਤੇ ਇੱਕ ਖੱਤ ਰੱਖ ਦਿੱਤਾ। ਮੈਂ ਜਲਦੀ ਨਾਲ ਉਹ ਖੱਤ ਖੋਲ੍ਹ ਕੇ ਦੇਖਿਆ ਤਾਂ ਉਹ ਸੋਨੀਆ ਦੀਦੀ ਦਾ ਸੀ। ਉਸ ਦੇ ਵਿੱਚ ਲਿਖਿਆ ਸੀ, ਮੰਮੀ, ਮੇਰੇ ਵਿੱਚ ਹਿੰਮਤ ਨਹੀਂ ਸੀ ਕਿ ਮੈਂ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸਾਂ, ਇਸ ਲਈ ਮੈਂ ਖੱਤ ਦਾ ਸਹਾਰਾ ਲਿਆ। ਮੈਂ ਰੌਕੀ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਕਿਸੇ ਹੋਰ ਲੜਕੇ ਨੂੰ ਪਸੰਦ ਕਰਦੀ ਹਾਂ। ਮੈਂ ਆਪਣੇ ਮੁਹੱਬਤ ਤੇ ਸਮਝੌਤਾ ਕਰ ਲਿਆ ਸੀ। ਮੰਮੀ, ਅੱਜ ਉਸਨੇ ਮੈਨੂੰ ਕਿਹਾ ਹੈ ਕਿ ਜੇ ਤੂੰ ਮੇਰੇ ਨਾਲ ਨਾ ਭੱਜੀ ਤਾਂ ਮੈਂ ਜ਼ਹਿਰ ਖਾ ਕੇ ਆਪਣੀ ਜਾਨ ਦੇ ਦੇਵਾਂਗਾ। ਮੈਂ ਅਜਿਹਾ ਨਹੀਂ ਕਰ ਸਕਦੀ ਸੀ, ਇਸ ਲਈ ਮੈਂ ਇਹ ਘਰ ਛੱਡ ਕੇ ਆਪਣੇ ਪਿਆਰ ਨਾਲ ਭੱਜ ਗਈ। ਮੰਮੀ, ਮੈਂ ਜਾਣਦੀ ਹਾਂ ਕਿ ਇਸ ਤਰ੍ਹਾਂ ਤੁਹਾਡੀ ਬਹੁਤ ਬੇਇੱਜ਼ਤੀ ਹੋਵੇਗੀ, ਪਰ ਰੱਬ ਦੇ ਵਾਸਤੇ ਮੈਨੂੰ ਮਾਫ਼ ਕਰ ਦਿਓ। ਆਪਣੀ ਦੀਦੀ ਦਾ ਖੱਤ ਪੜ੍ਹ ਕੇ ਮੈਂ ਵੀ ਕੰਬਣ ਲੱਗੀ। ਮੰਮੀ ਕਹਿਣ ਲੱਗੀ, "ਪ੍ਰਿਆ, ਤੈਨੂੰ ਤੇਰੀ ਭੈਣ ਦੀਆਂ ਇਹ ਕਾਲੀਆਂ ਕਰਤੂਤਾਂ ਦਾ ਪਤਾ ਸੀ?" ਮੈਂ ਰੋਣ ਲੱਗੀ ਤੇ ਕਿਹਾ, "ਮੈਨੂੰ ਕਸਮ ਨਾਲ ਇਸ ਬਾਰੇ ਕੁਝ ਨਹੀਂ ਪਤਾ, ਵਰਨਾ ਮੈਂ ਦੀਦੀ ਨੂੰ ਇਸ ਤਰ੍ਹਾਂ ਘਰੋਂ ਨਾ ਭੱਜਣ ਦਿੰਦੀ।" ਮੰਮੀ ਕਹਿਣ ਲੱਗੀ, "ਹੁਣ ਸਾਡੇ ਕੋਲ ਹੋਰ ਕੋਈ ਰਸਤਾ ਨਹੀਂ। ਹੁਣ ਦੇਖੀਂ ਤੇਰੇ ਬਾਪ ਦੀ ਇੱਜ਼ਤ ਕਿਵੇਂ ਨਿਲਾਮ ਹੋ ਜਾਵੇਗੀ। ਹੁਣ ਤੂੰ ਹੀ ਦੱਸ, ਅਸੀਂ ਕੀ ਕਰੀਏ?" ਮੈਂ ਕਿਹਾ, "ਮੰਮੀ, ਮੈਂ ਨਹੀਂ ਜਾਣਦੀ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਪਰ ਤੁਸੀਂ ਜੋ ਕਹੋਗੇ ਮੈਂ ਆਗਿਆ ਦਾ ਪਾਲਣ ਕਰਾਂਗੀ।" ਮੇਰੀ ਮੰਮੀ ਨੇ ਮੇਰੇ ਸਿਰ ਉੱਤੇ ਹੱਥ ਰੱਖਿਆ ਤੇ ਕਿਹਾ, "ਬੇਟੀ, ਤੂੰ ਆਪਣੇ ਬਾਪ ਦੀ ਇੱਜ਼ਤ ਬਚਾ ਲੈ, ਆਪਣੇ ਕਮਬਖ਼ਤ ਭੈਣ ਦੀ ਜਗ੍ਹਾ ਤੂੰ ਦੁਲਹਨ ਬਣ ਜਾ।"
ਮੈਂ ਹੱਕੀ ਬੱਕੀ ਰਹਿ ਗਈ। ਮੈਨੂੰ ਮੇਰੀ ਮਾਂ ਤੋਂ ਇਹ ਉਮੀਦ ਬਿਲਕੁਲ ਨਹੀਂ ਸੀ। ਮੈਂ ਮੰਮੀ ਨੂੰ ਕਿਹਾ, ਅਜਿਹਾ ਕਿਵੇਂ ਹੋ ਸਕਦਾ ਹੈ? ਜੇਕਰ ਮੈਂ ਤੁਹਾਡੀ ਇਹ ਗੱਲ ਮੰਨ ਵੀ ਲਈ ਤਾਂ ਇਹ ਵਿਆਹ ਕਰ ਵੀ ਲਿਆ ਤਾਂ ਖੁਦ ਸੋਚੋ, ਜਦੋਂ ਮੇਰੇ ਸਹੁਰੇ ਵਾਲਿਆਂ ਨੂੰ ਇਹ ਗੱਲ ਦਾ ਪਤਾ ਲੱਗੇਗਾ ਤਾਂ ਉਹ ਮੇਰੇ ਨਾਲ ਕੀ ਸਲੂਕ ਕਰਨਗੇ? ਉਹ ਤਾਂ ਮੇਰਾ ਜੀਣਾ ਹਰਾਮ ਕਰ ਦੇਣਗੇ। ਮੰਮੀ ਕਹਿਣ ਲੱਗੀ, ਤੈਨੂੰ ਤੇਰੇ ਪਾਪਾ ਬਾਰੇ ਪਤਾ ਨਹੀਂ, ਉਹ ਦਿਲ ਦੇ ਮਰੀਜ਼ ਹਨ। ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਸਕਣਗੇ। ਅੱਗੇ ਤੇਰੀ ਮਰਜ਼ੀ, ਤੂੰ ਆਪਣੇ ਬਾਪ ਦੀ ਅਰਥੀ 'ਤੇ ਰੋਣਾ ਚਾਹੁੰਦੀ ਹੋ ਜਾਂ ਦੁਲਹਨ ਦਾ ਜੋੜਾ ਪਾ ਕੇ ਮੰਡਪ 'ਤੇ ਬੈਠਣਾ ਚਾਹੁੰਦੀ ਹੈ। ਮੈਂ ਦੁਲਹਨ ਦੇ ਜੋੜੇ ਵੱਲ ਦੇਖਿਆ ਤੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਫਿਰ ਮੈਨੂੰ ਆਪਣੇ ਬਾਪ ਦੀ ਖਾਤਰ ਆਪਣੀਆਂ ਖੁਸ਼ੀਆਂ ਦੀ ਕੁਰਬਾਨੀ ਦੇਣੀ ਪਈ। ਧੋਖਾ ਤਾਂ ਮੈਂ ਸਹੁਰਿਆਂ ਨੂੰ ਦੇਣਾ ਹੀ ਸੀ ਕਿਉਂਕਿ ਮੈਂ ਬਹੁਤ ਮਜਬੂਰ ਸੀ। ਆਖਿਰ ਮੈਂ ਕੀ ਕਰਦੀ? ਮੈਂ ਘੁੰਡ ਨਹੀਂ ਹਟਾਇਆ ਸੀ, ਉਸ ਦੇ ਅੰਦਰ ਹੀ ਸਾਰੀਆਂ ਰਸਮਾਂ ਕਰਦੀ ਰਹੀ। ਮੈਂ ਬਹੁਤ ਡਰੀ ਹੋਈ ਸੀ ਕਿ ਜਦੋਂ ਮੇਰਾ ਪਤੀ ਮੇਰਾ ਘੁੰਡ ਚੱਕੇਗਾ ਤਾਂ ਮੇਰੇ ਨਾਲ ਕੀ ਹੋਵੇਗਾ। ਇਹ ਸੋਚ ਕੇ ਮੈਂ ਰੋਂਦੀ ਰਹੀ। ਖੈਰ, ਮੇਰੇ ਪਾਪਾ ਨੇ ਮੇਰੇ ਸਿਰ ਉੱਤੇ ਹੱਥ ਰੱਖ ਕੇ ਮੈਨੂੰ ਵਿਦਾ ਕਰ ਦਿੱਤਾ ਸੀ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਸੋਨੀਆ ਨਹੀਂ ਬਲਕਿ ਪ੍ਰਿਆ ਹਾਂ। ਕੁਝ ਹੀ ਦੇਰ ਬਾਅਦ ਮੈਂ ਵਿਦਾ ਹੋ ਕੇ ਰੋਕੀ ਦੇ ਘਰ ਆ ਚੁੱਕੀ ਸੀ। ਮੇਰੀ ਸੱਸ ਮੈਨੂੰ ਮਹਿਮਾਨਾਂ ਦੇ ਵਿਚਕਾਰ ਬਿਠਾ ਕੇ ਕੁਝ ਰਸਮਾਂ ਕਰਨੀਆਂ ਚਾਹੁੰਦੀ ਸੀ, ਪਰ ਮੈਂ ਸਿਰ ਦਾ ਦਰਦ ਦਾ ਬਹਾਨਾ ਬਣਾ ਕੇ ਰੋਕੀ ਨੂੰ ਕਿਹਾ ਕਿ ਮੈਂ ਆਪਣੇ ਕਮਰੇ ਵਿੱਚ ਜਾਣਾ ਚਾਹੁੰਦੀ ਹਾਂ। ਰੋਕੀ ਨੇ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਬਾਕੀ ਦੀਆਂ ਬਚੀਆਂ ਰਸਮਾਂ ਤੁਸੀਂ ਕੱਲ੍ਹ ਨੂੰ ਕਰ ਲਿਓ। ਮੈਨੂੰ ਮੇਰੇ ਕਮਰੇ ਵਿੱਚ ਲਿਜਾ ਕੇ ਬਿਠਾ ਦਿੱਤਾ ਸੀ। ਥੋੜ੍ਹੀ ਦੇਰ ਬਾਅਦ ਹੀ ਰੋਕੀ ਵੀ ਕਮਰੇ ਵਿੱਚ ਆ ਗਏ। ਉਹਨਾਂ ਨੇ ਜਲਦੀ ਨਾਲ ਮੇਰਾ ਘੁੰਡ ਚੁੱਕ ਦਿੱਤਾ ਅਤੇ ਉਹ ਮੈਨੂੰ ਦੇਖ ਕੇ ਇੱਕ ਪਲ ਦੇ ਲਈ ਦੰਗ ਰਹਿ ਗਏ। ਉਹ ਕੁਝ ਪਲ ਦੇ ਲਈ ਚੁੱਪ ਹੋ ਗਏ ਅਤੇ ਫਿਰ ਬੋਲੇ, ਤੂੰ ਤਾਂ ਸੋਨੀਆ ਦੀ ਭੈਣ ਪ੍ਰਿਆ ਹੈ, ਤੂੰ ਇੱਥੇ ਕੀ ਕਰ ਰਹੀ ਹੈ ਤੇ ਤੂੰ ਇਸ ਤਰ੍ਹਾਂ ਰੋ ਕਿਉਂ ਰਹੀ ਹੋ? ਕੁਝ ਤਾਂ ਦੱਸ। ਮੈਂ ਰੋਂਦੀ ਹੋਈ ਨੇ ਰੋਕੀ ਨੂੰ ਦੱਸਿਆ ਕਿ ਮੇਰੀ ਭੈਣ ਘਰ ਛੱਡ ਕੇ ਭੱਜ ਗਈ। ਉਹਦੇ ਬਾਰੇ ਕੁਝ ਨਹੀਂ ਪਤਾ ਸੀ ਕਿ ਉਹ ਇਸ ਤਰ੍ਹਾਂ ਵੀ ਕਰ ਸਕਦੀ ਹੈ। ਮੰਮੀ ਨੇ ਹੀ ਮੈਨੂੰ ਉਸ ਦਾ ਲਿਖਿਆ ਹੋਇਆ ਖੱਤ ਦਿੱਤਾ ਸੀ। ਉਹ ਕਿਸੇ ਹੋਰ ਨੂੰ ਪਿਆਰ ਕਰਦੀ ਸੀ, ਉਸ ਦੇ ਨਾਲ ਘਰ ਛੱਡ ਕੇ ਭੱਜ ਗਈ। ਮੈਂ ਜੋ ਕੁਝ ਹੋਇਆ ਸਭ ਕੁਝ ਰੋਕੀ ਨੂੰ ਦੱਸ ਦਿੱਤਾ। ਰੋਕੀ ਨੇ ਕਿਹਾ ਕਿ ਤੂੰ ਇਸ ਤਰ੍ਹਾਂ ਘਬਰਾਈ ਹੋਈ ਕਿਉਂ ਹੈ? ਤੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਹੈ? ਮੈਂ ਕਿਹਾ, ਨਹੀਂ, ਇਹ ਰਿਸ਼ਤਾ ਮਨਜ਼ੂਰ ਹੈ ਜਾਂ ਨਹੀਂ ਇਹ ਜ਼ਰੂਰੀ ਨਹੀਂ ਸੀ। ਮੈਨੂੰ ਇਹ ਡਰ ਸੀ ਕਿ ਤੁਸੀਂ ਤੇ ਤੁਹਾਡੀ ਫੈਮਿਲੀ ਮੇਰੇ ਨਾਲ ਕੀ ਸਲੂਕ ਕਰਨਗੇ। ਰੋਕੀ ਕਹਿਣ ਲੱਗੇ, ਪ੍ਰਿਆ, ਤੂੰ ਬਹੁਤ ਚੰਗੀ ਲੜਕੀ ਹੈ। ਇਹ ਗੱਲ ਦੇ ਸਬੂਤ ਲਈ ਇਹ ਕਾਫੀ ਹੈ। ਤੂੰ ਆਪਣੀ ਭੈਣ ਦੀ ਗਲਤੀ ਨੂੰ ਸੁਧਾਰਨ ਦੇ ਲਈ ਆਪਣੀਆਂ ਖੁਸ਼ੀਆਂ ਨੂੰ ਕੁਰਬਾਨ ਕਰ ਦਿੱਤਾ। ਤੂੰ ਆਪਣੇ ਬਾਪ ਨੂੰ ਬਦਨਾਮੀ ਤੋਂ ਬਚਾ ਲਿਆ। ਅੱਜ ਜੇ ਬਰਾਤ ਵਾਪਸ ਮੁੜਦੀ ਤਾਂ ਸਾਡੀ ਵੀ ਬਹੁਤ ਬਦਨਾਮੀ ਹੋ ਜਾਂਦੀ। ਤੂੰ ਤਾਂ ਸਾਨੂੰ ਵੀ ਬਦਨਾਮੀ ਤੋਂ ਬਚਾ ਲਿਆ ਹੈ। ਰੋਕੀ ਕਹਿਣ ਲੱਗੇ, ਪ੍ਰਿਆ, ਮੈਨੂੰ ਤੈਨੂੰ ਅਪਣਾਉਣ ਲਈ ਕੋਈ ਸਮੱਸਿਆ ਨਹੀਂ ਹੈ।
ਮੈਂ ਤਾਂ ਰੋਕੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਕਿ ਸੱਚਮੁੱਚ ਇੰਨਾ ਵਧੀਆ ਵੀ ਹੋ ਸਕਦਾ ਹੈ। ਮੈਂ ਵੀ ਹੁਣ ਤਸੱਲੀ ਵਿੱਚ ਹੋ ਗਈ ਤਾਂ ਰੋਕੀ ਨੇ ਮੈਨੂੰ ਆਪਣਾ ਮੋਬਾਇਲ ਫੋਨ ਦਿੱਤਾ ਤੇ ਕਹਿਣ ਲੱਗੇ, ਤੂੰ ਆਰਾਮ ਨਾਲ ਆਪਣੇ ਘਰ ਗੱਲ ਕਰ ਲੈ, ਮਾਂ ਨੂੰ ਦੱਸ ਦੇ ਕਿ ਰੋਕੀ ਨੂੰ ਹੁਣ ਸੱਚਾਈ ਦਾ ਪਤਾ ਲੱਗ ਚੁੱਕਿਆ ਹੈ, ਉਹ ਪਰੇਸ਼ਾਨ ਹੋਵੇਗੀ, ਉਹਨਾਂ ਨੂੰ ਦਿਲਾਸਾ ਦੇ ਦੇ। ਰੋਕੀ ਦੀਆਂ ਗੱਲ ਸੱਚ ਸਾਬਤ ਹੋਈ। ਜਦੋਂ ਮੈਂ ਫੋਨ ਲਾਇਆ ਤਾਂ ਉਹ ਰੋਣ ਲੱਗੀ ਤੇ ਕਹਿਣ ਲੱਗੀ, ਜਦੋਂ ਦੀ ਤੂੰ ਘਰ ਤੋਂ ਵਿਦਾ ਹੋ ਕੇ ਗਈ ਹੈ ਤਾਂ ਮੇਰੀ ਜਾਨ ਸੂਲੀ 'ਤੇ ਲਟਕੀ ਹੋਈ ਹੈ। ਵਧੀਆ ਹੋਇਆ ਤੂੰ ਫੋਨ ਕਰਕੇ ਮੈਨੂੰ ਆਪਣੇ ਬਾਰੇ ਦੱਸ ਦਿੱਤਾ। ਮੈਂ ਆਪਣੀ ਮਾਂ ਨੂੰ ਦੱਸ ਦਿੱਤਾ, ਪਰ ਜਦੋਂ ਇਹ ਸੱਚਾਈ ਮੇਰੇ ਸਹੁਰੇ ਵਾਲਿਆਂ ਦੇ ਸਾਹਮਣੇ ਖੁੱਲ੍ਹੀ ਤਾਂ ਮੇਰੀ ਸੱਸ ਕਹਿਣ ਲੱਗੀ, ਬੇਟਾ, ਤੂੰ ਇਹਨੂੰ ਹੁਣੇ ਤਲਾਕ ਦੇ ਦੇ, ਇਸ ਦੇ ਘਰ ਵਾਲਿਆਂ ਨੂੰ ਵੀ ਤਾਂ ਪਤਾ ਲੱਗੇ ਕਿ ਧੋਖਾ ਕਿਸੇ ਨੂੰ ਕਿਵੇਂ ਦੇਈਦਾ। ਇਹ ਕੋਈ ਰਿਸ਼ਤਾ ਨਾ ਹੋਇਆ, ਇਹ ਤਾਂ ਕੋਈ ਸਬਜ਼ੀ ਮੰਡੀ ਹੋਈ, ਜਿੱਥੋਂ ਅਸੀਂ ਸਬਜ਼ੀ ਲੈਣ ਗਏ ਸੀ, ਸਾਨੂੰ ਦਿਖਾਇਆ ਕੁਝ ਹੋਰ ਗਿਆ ਤੇ ਦੇ ਕੁਝ ਹੋਰ ਦਿੱਤਾ। ਉਦੋਂ ਹੀ ਰੋਕੀ ਨੇ ਮੇਰਾ ਸਾਥ ਦਿੱਤਾ ਤੇ ਕਿਹਾ, ਮੈਨੂੰ ਪ੍ਰਿਆ ਪਸੰਦ ਹੈ, ਇਸ ਵਿੱਚ ਕਿਸੇ ਨੂੰ ਕੋਈ ਇਤਰਾਜ਼ ਹੈ ਤਾਂ ਉਹ ਸਾਡੇ ਤੋਂ ਦੂਰ ਰਹੇ। ਜੇਕਰ ਕਿਸੇ ਨੇ ਪ੍ਰਿਆ ਨੂੰ ਕੁਝ ਕਿਹਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇਹ ਸਭ ਸੁਣ ਕੇ ਮੇਰੇ ਦਿਲ ਨੂੰ ਤਸੱਲੀ ਹੋ ਗਈ ਕਿ ਮੈਂ ਇੱਕ ਚੰਗੇ ਇਨਸਾਨ ਦੇ ਘਰ ਆਈ ਹਾਂ। ਹੌਲੀ-ਹੌਲੀ ਦਿਨ ਇੱਦਾਂ ਹੀ ਲੰਘਦੇ ਗਏ। ਮੇਰੀ ਸੱਸ ਦਾ ਰਵੱਈਆ ਵੀ ਮੇਰੇ ਪ੍ਰਤੀ ਸਹੀ ਹੁੰਦਾ ਗਿਆ। ਮੇਰਾ ਪਤੀ ਰੋਕੀ ਯੂਪੀ ਵਿੱਚ ਪੁਲਿਸ ਫੋਰਸ ਵਿੱਚ ਡਿਊਟੀ 'ਤੇ ਤਾਇਨਾਤ ਸੀ। ਉਸ ਦੀ 24 ਘੰਟੇ ਡਿਊਟੀ ਹੁੰਦੀ ਸੀ। ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਉਹ ਡਿਊਟੀ 'ਤੇ ਵਾਪਸ ਚਲੇ ਗਏ ਤੇ ਮੇਰੀ ਸੱਸ ਮੇਰੇ ਤੋਂ ਸਵਾਲ ਜਵਾਬ ਕਰਨ ਲੱਗੀ। ਮੈਨੂੰ ਉਹਨਾਂ ਦੇ ਸਵਾਲਾਂ ਤੋਂ ਸ਼ਰਮ ਆਉਂਦੀ ਸੀ। ਮੇਰੀ ਸੱਸ ਕਹਿੰਦੀ ਕਿ ਮੇਰਾ ਬੇਟਾ ਤਾਂ ਡਿਊਟੀ 'ਤੇ ਚਲਿਆ ਗਿਆ ਤੇ ਤੂੰ ਮੈਨੂੰ ਅਜੇ ਤੱਕ ਖੁਸ਼ਖਬਰੀ ਨਹੀਂ ਸੁਣਾਈ। ਦੇਖ ਬਹੂ, ਮੇਰੇ ਬੇਟੇ ਦੀ ਨੌਕਰੀ ਅਜਿਹੇ ਖ਼ਤਰਨਾਕ ਇਲਾਕੇ ਵਿੱਚ ਹੈ ਅਤੇ ਉਸਦੇ ਦੁਸ਼ਮਣ ਵੀ ਕਾਫ਼ੀ ਬਣ ਗਏ ਹਨ, ਕਿਉਂਕਿ ਉਹ ਕਿਸੇ ਤੋਂ ਰਿਸ਼ਵਤ ਨਹੀਂ ਲੈਂਦਾ। ਉਹ ਬਹੁਤ ਨੇਕ ਲੜਕਾ ਹੈ। ਮੈਂ ਚਾਹੁੰਦੀ ਹਾਂ ਕਿ ਮੇਰਾ ਬੇਟਾ ਹਜ਼ਾਰਾਂ ਸਾਲ ਜੀਵੇ, ਪਰ ਮੈਂ ਉਸਨੂੰ ਕਹਿ ਦਿੱਤਾ ਹੈ ਕਿ ਕੋਈ ਫਰਜ਼ ਦੀ ਗੱਲ ਆਈ ਤਾਂ ਇੱਕ ਪਲ ਦੇ ਲਈ ਵੀ ਦੇਰੀ ਨਾ ਕਰੀਂ ਤੇ ਆਪਣੀ ਜਾਨ ਦੀ ਬਾਜ਼ੀ ਲਗਾ ਦੇਵੀਂ। ਇਸ ਲਈ ਮੈਂ ਚਾਹੁੰਦੀ ਹਾਂ ਕਿ ਮੇਰੇ ਬੇਟੇ ਦੀ ਨਿਸ਼ਾਨੀ ਮੇਰੇ ਕੋਲ ਹੋਵੇ। ਮੈਂ ਆਪਣੀ ਸੱਸ ਦੀ ਗੱਲ ਸੁਣ ਕੇ ਗੁੰਮ ਹੋ ਗਈ ਤੇ ਕਿਹਾ, ਮੰਮੀ ਜੀ, ਰੱਬ ਦੇ ਵਾਸਤੇ ਅਜਿਹੀਆਂ ਗੱਲਾਂ ਨਾ ਕਰੋ, ਮੇਰਾ ਦਿਲ ਘਬਰਾਉਣ ਲੱਗ ਜਾਂਦਾ ਹੈ। ਉਹ ਮੁਸਕਰਾ ਪਈ ਤੇ ਮੇਰੇ ਸਿਰ 'ਤੇ ਹੱਥ ਫੇਰ ਕੇ ਪ੍ਰਾਰਥਨਾ ਕਰਨ ਲੱਗੀ, ਤੂੰ ਸਦਾ ਸੁਹਾਗਣ ਰਵੇਂ। ਮੇਰੀ ਸੱਸ ਕਹਿਣ ਲੱਗੀ ਕਿ ਤੂੰ ਆਪਣੇ ਪਤੀ ਦੇ ਕੁਆਟਰ ਵਿੱਚ ਰਹਿਣ ਲਈ ਚਲੀ ਜਾ, ਮੈਂ ਆਪਣੇ ਬੇਟੇ ਨਾਲ ਗੱਲ ਕਰਦੀ ਹਾਂ, ਉਹ ਤੇਰੇ ਰਹਿਣ ਦਾ ਇੰਤਜ਼ਾਮ ਕਰ ਦੇਵੇਗਾ। ਮੈਨੂੰ ਆਪਣੀ ਸੱਸ ਤੋਂ ਇਹ ਗੱਲਾਂ ਦੀ ਉਮੀਦ ਨਹੀਂ ਸੀ। ਮੈਨੂੰ ਤਾਂ ਲੱਗਦਾ ਸੀ ਕਿ ਉਹ ਮੇਰੇ ਪਤੀ ਤੋਂ ਮੈਨੂੰ ਹਮੇਸ਼ਾ ਦੂਰ ਰੱਖੇਗੀ, ਪਰ ਅਜਿਹਾ ਨਹੀਂ ਸੀ। ਮੈਂ ਬੜੀ ਖੁਸ਼ ਹੋਈ। ਇਹ ਸਾਰੀਆਂ ਗੱਲਾਂ ਲਈ ਅਸੀਂ ਵਿਚਾਰ ਕਰ ਹੀ ਰਹੇ ਸੀ ਕਿ ਇੱਕ ਦਿਨ ਰੌਕੀ ਨੇ ਸਾਰਾ ਇੰਤਜ਼ਾਮ ਕਰ ਲਿਆ ਸੀ ਤੇ ਮੈਂ ਉਹਨਾਂ ਦੇ ਕੋਲ ਜਾਣ ਲਈ ਸਾਰੀ ਪੈਕਿੰਗ ਕਰ ਲਈ ਸੀ। ਸ਼ਾਮ ਨੂੰ ਰੌਕੀ ਦੇ ਫ਼ੋਨ ਨੰਬਰ 'ਤੇ ਫ਼ੋਨ ਆਇਆ। ਮੈਂ ਭੱਜ ਕੇ ਚੁੱਕਿਆ। ਮੈਨੂੰ ਸੀ ਕਿ ਮੈਂ ਰੌਕੀ ਦੇ ਕੋਲ ਜਾਣਾ ਸੀ, ਪਰ ਉਸ ਫ਼ੋਨ 'ਤੇ ਆਵਾਜ਼ ਕਿਸੇ ਹੋਰ ਦੀ ਸੀ। ਅਚਾਨਕ ਮੈਂ ਘਬਰਾ ਗਈ ਤੇ ਬੋਲੀ, "ਕੌਣ?" ਦੂਜੇ ਪਾਸਿਓਂ ਆਵਾਜ਼ ਆਈ ਕਿ ਤੁਸੀਂ ਰੌਕੀ ਦੇ ਘਰੋਂ ਗੱਲ ਕਰ ਰਹੇ ਹੋ? ਕੁਝ ਦੇਰ ਦੇ ਲਈ ਉਹ ਚੁੱਪ ਹੋ ਗਿਆ ਤੇ ਫਿਰ ਆਵਾਜ਼ ਆਈ, "ਤੁਹਾਡੇ ਰੌਕੀ ਦੀ ਸ਼ਹਾਦਤ ਹੋ ਗਈ ਹੈ। ਬਹੁਤ-ਬਹੁਤ ਮੁਬਾਰਕਾਂ ਹੋਵੇ। ਰੌਕੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ।" ਇਹ ਸ਼ਬਦ ਮੈਨੂੰ ਗੋਲੀ ਦੀ ਤਰ੍ਹਾਂ ਆ ਕੇ ਲੱਗੇ। ਮੈਂ ਗੁੰਮਸੁੰਮ ਹੋ ਗਈ ਤੇ ਮੇਰੀ ਸੱਸ ਨੇ ਆ ਕੇ ਮੇਰੇ ਹੱਥਾਂ 'ਚੋਂ ਫ਼ੋਨ ਫੜ ਲਿਆ। ਫਿਰ ਉਹਨਾਂ ਨੂੰ ਵੀ ਰੌਕੀ ਦੀ ਸ਼ਹਾਦਤ ਦੀ ਖ਼ਬਰ ਸੁਣਾ ਦਿੱਤੀ ਗਈ। ਮੇਰੀ ਸੱਸ ਕਹਿਣ ਲੱਗੀ ਕਿ ਮੈਨੂੰ ਸ਼ਹੀਦ ਦੀ ਮਾਂ ਹੋਣ 'ਤੇ ਫ਼ਖ਼ਰ ਹੈ। ਕਾਸ਼ ਮੇਰੇ 10 ਬੱਚੇ ਹੁੰਦੇ ਤੇ ਮੈਂ ਸਾਰੇ ਬੱਚੇ ਦੇਸ਼ ਦੇ ਲਈ ਕੁਰਬਾਨ ਕਰ ਦਿੰਦੀ। ਮੇਰੀ ਸੱਸ ਦਾ ਜਜ਼ਬਾ ਦੇਖ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਮੈਂ ਉਹਨਾਂ ਦੇ ਗਲ ਲੱਗ ਕੇ ਉੱਚੀ-ਉੱਚੀ ਰੋਣ ਲੱਗੀ। ਉਹ ਮੈਨੂੰ ਰੋਣ ਤੋਂ ਮਨ੍ਹਾ ਕਰ ਰਹੀ ਸੀ। ਮੈਂ ਖੁਸ਼ ਤਾਂ ਸੀ ਕਿ ਮੈਂ ਇੱਕ ਸ਼ਹੀਦ ਦੀ ਪਤਨੀ ਸੀ, ਪਰ ਦਿਲ ਵਿੱਚ ਅਜੇ ਵੀ ਉਮੀਦ ਸੀ। ਕਿਉਂਕਿ ਉਹਨਾਂ ਦੀ ਲਾਸ਼ ਅਜੇ ਤੱਕ ਘਰ ਨਹੀਂ ਆਈ ਸੀ। ਮੈਂ ਆਪਣੀ ਸੱਸ ਨੂੰ ਕਹਿ ਦਿੱਤਾ ਸੀ, ਰੌਕੀ ਦੇ ਮਰਨ ਤੋਂ ਬਾਅਦ ਮੈਂ ਤੁਹਾਡਾ ਸਹਾਰਾ ਬਣਾਂਗੀ। ਸਾਡਾ ਘਰ ਖਰਚ ਤਾਂ ਰੌਕੀ ਦੀ ਪੈਨਸ਼ਨ ਨਾਲ ਹੀ ਚੱਲ ਜਾਂਦਾ ਸੀ। ਹੁਣ ਅਸੀਂ ਘਰ ਵਿੱਚ ਦੋਨੋਂ ਨੂੰਹ ਸੱਸ ਰਹਿਣ ਲੱਗੀਆਂ ਸੀ। ਕਦੇ-ਕਦੇ ਇੱਕ ਦੂਜੇ ਦੇ ਗਲ ਲੱਗ ਕੇ ਰੋ ਲੈਂਦੀਆਂ। ਮੇਰੀ ਸੱਸ ਅਕਸਰ ਕਹਿੰਦੀ ਹੈ ਕਿ ਜੇ ਰੌਕੀ ਦਾ ਬੱਚਾ ਹੁੰਦਾ ਤਾਂ ਤੇਰੀ ਗੋਦ ਵਿੱਚ ਖੇਡ ਰਿਹਾ ਹੁੰਦਾ, ਆਪਣੇ ਘਰ ਵਿੱਚ ਇੰਨੀ ਉਦਾਸੀ ਨਾ ਹੁੰਦੀ। ਇਸ ਤਰ੍ਹਾਂ ਕਰਕੇ ਹੀ ਟਾਈਮ ਲੰਘਣ ਲੱਗਾ। ਇੱਕ ਦਿਨ ਮੈਨੂੰ ਮੇਰੇ ਮਾਂ-ਬਾਪ ਨਾਲ ਲਿਜਾਣ ਲਈ ਆਏ। ਉਹ ਮੇਰੀ ਸੱਸ ਨੂੰ ਕਹਿਣ ਲੱਗੇ ਕਿ ਸਾਡੀ ਬੇਟੀ ਨੂੰ ਵਿਆਹ ਕਰਨ ਦੀ ਇਜਾਜ਼ਤ ਦੇ ਦਿਓ, ਅੱਗੇ ਪਹਾੜ ਵਰਗੀ ਜ਼ਿੰਦਗੀ ਕਿਵੇਂ ਕੱਢੇਗੀ? ਕੱਲ੍ਹ ਨੂੰ ਅਸੀਂ ਵੀ ਮਰ ਗਏ ਤਾਂ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਸਾਡੀ ਬੇਟੀ ਇਕੱਲੀ ਹੀ ਕੀ ਕਰੇਗੀ? ਮੇਰੀ ਸੱਸ ਨੇ ਮੇਰੇ ਸਿਰ ਉੱਪਰ ਹੱਥ ਰੱਖਿਆ ਤੇ ਕਿਹਾ, ਮੇਰੀ ਇਜਾਜ਼ਤ ਹੈ, ਲੈ ਜਾਓ ਤੁਸੀਂ ਆਪਣੀ ਬੇਟੀ ਨੂੰ। ਹਾਂ, ਜਦੋਂ ਤੁਸੀਂ ਮੇਰੀ ਬੇਟੀ ਦਾ ਵਿਆਹ ਕੀਤਾ ਤਾਂ ਮੈਨੂੰ ਜ਼ਰੂਰ ਦੱਸਣਾ। ਇਹ ਸੁਣ ਕੇ ਮੇਰੀ ਮੰਮੀ ਬਹੁਤ ਖੁਸ਼ ਹੋ ਗਈ, ਪਰ ਮੈਂ ਉਹਨਾਂ ਦੇ ਨਾਲ ਜਾਣ ਤੋਂ ਮਨ੍ਹਾ ਕਰ ਦਿੱਤਾ। ਮੈਂ ਕਿਹਾ, ਮੰਮੀ, ਰੌਕੀ ਦੇ ਜਾਣ ਤੋਂ ਪਹਿਲਾਂ ਮੈਂ ਉਸ ਨੂੰ ਵਾਅਦਾ ਕੀਤਾ ਸੀ ਕਿ ਮੈਂ ਉਸ ਦੀ ਮਾਂ ਦਾ ਖਿਆਲ ਰੱਖਾਂਗੀ। ਮੈਂ ਆਪਣੇ ਮਰੇ ਹੋਏ ਪਤੀ ਦਾ ਹੁਕਮ ਟਾਲ ਨਹੀਂ ਸਕਦੀ। ਆਪਣੀ ਸੱਸ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗੀ। ਮੇਰੇ ਮੰਮੀ ਪਾਪਾ ਮੇਰੀਆਂ ਬਹੁਤ ਮਿੰਨਤਾਂ ਤਰਲੇ ਕੱਢ ਰਹੇ ਸੀ, ਪਰ ਮੈਂ ਉਹਨਾਂ ਦੇ ਨਾਲ ਨਹੀਂ ਗਈ। ਮੇਰੇ ਕੋਲ ਜ਼ਿੰਦਗੀ ਕੱਢਣ ਲਈ ਰੌਕੀ ਦੀਆਂ ਬਹੁਤ ਸਾਰੀਆਂ ਯਾਦਾਂ ਸੀ। ਮੈਂ ਹਰ ਰਾਤ ਉਸ ਦੀਆਂ ਤਸਵੀਰਾਂ ਤੇ ਉਸ ਦੇ ਕੱਪੜਿਆਂ ਨੂੰ ਆਪਣੇ ਗਲ ਨਾਲ ਲਾ ਕੇ ਸੌਂਦੀ ਸੀ। ਉਹਨਾਂ ਨਾਲ ਢੇਰ ਸਾਰੀਆਂ ਗੱਲਾਂ ਕਰਦੀ ਸੀ। ਇਸ ਲਈ ਹੀ ਮੇਰੀ ਜ਼ਿੰਦਗੀ ਦੇ 10 ਸਾਲ ਲੰਘ ਚੁੱਕੇ ਸੀ।
ਹੁਣ ਮੇਰੀ ਸੱਸ ਬਹੁਤ ਜ਼ਿਆਦਾ ਬੁੱਢੀ ਹੋ ਰਹੀ ਸੀ। ਮੈਂ ਉਹਨਾਂ ਦਾ ਖਿਆਲ ਰੱਖਿਆ ਕਰਦੀ ਸੀ, ਪਰ ਹੁਣ ਕਈ ਦਿਨਾਂ ਤੋਂ ਵੀ ਮੇਰੀ ਖੁਦ ਦੀ ਤਬੀਅਤ ਠੀਕ ਨਹੀਂ ਰਹਿੰਦੀ ਸੀ। ਮੇਰੀ ਸੱਸ ਵੀ ਮੈਨੂੰ ਕਹਿਣ ਲੱਗੀ ਕਿ ਪ੍ਰਿਆ, ਹੁਣ ਤੂੰ ਆਪਣਾ ਖਿਆਲ ਨਹੀਂ ਰੱਖਦੀ, ਦੇਖ ਹੁਣ ਤੂੰ ਕਿੰਨੀ ਕਮਜ਼ੋਰ ਹੋ ਗਈ ਹੈ। ਮੈਂ ਉਸ ਦੀਆਂ ਗੱਲਾਂ ਹੱਸ ਕੇ ਟਾਲ ਦਿੰਦੀ। ਇੱਕ ਦਿਨ ਮੇਰੀ ਸੱਸ ਕਹਿਣ ਲੱਗੀ, ਪ੍ਰਿਆ, ਹੁਣ ਮੈਂ ਬਹੁਤ ਜ਼ਿਆਦਾ ਬੁੱਢੀ ਹੋ ਚੁੱਕੀ ਹਾਂ, ਮੇਰੀ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ। ਤੂੰ ਮੇਰੀ ਬੱਚੀ ਵਿਆਹ ਕਰ ਲੈ, ਕਿਤੇ ਅਜਿਹਾ ਨਾ ਹੋਵੇ ਕਿ ਜਦੋਂ ਮੈਂ ਮਰ ਜਾਵਾਂ ਤੇ ਤੂੰ ਰੁਲ ਕੇ ਰਹਿ ਜਾਵੇਂ ਤੇ ਮੈਂ ਉੱਪਰ ਜਾ ਕੇ ਆਪਣੇ ਬੇਟੇ ਕੋਲ ਕੀ ਦੱਸੂੰਗੀ? ਉਹ ਪੁੱਛੇਗਾ ਕਿ ਮੇਰੀ ਧਰਮ ਪਤਨੀ ਨੂੰ ਕਿਸ ਕੋਲ ਛੱਡ ਕੇ ਆਈ ਹੈ, ਤਾਂ ਮੈਂ ਕੀ ਜਵਾਬ ਦੇਵਾਂਗੀ? ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਹਾਨੂੰ ਤੁਹਾਡੇ ਮਰੇ ਹੋਏ ਬੇਟੇ ਦੀ ਕਸਮ, ਅੱਜ ਤੋਂ ਬਾਅਦ ਜੇਕਰ ਤੁਸੀਂ ਮੇਰੇ ਵਿਆਹ ਦਾ ਨਾਮ ਲਿਆ ਤਾਂ। ਮੇਰੀ ਸੱਸ ਸਿਰ ਫੜ ਕੇ ਬੈਠ ਗਈ। ਹੁਣ ਮੇਰੀ ਤਬੀਅਤ ਖਰਾਬ ਰਹਿਣ ਲੱਗੀ ਸੀ। ਜੀ ਘਬਰਾਇਆ ਕਰਦਾ ਸੀ, ਪਰ ਮੈਂ ਇਸ ਬਿਮਾਰੀ ਨੂੰ ਨਜ਼ਰਅੰਦਾਜ਼ ਕਰ ਦਿੰਦੀ। ਪਰ ਇਹ ਸਭ ਮੇਰੀ ਸੱਸ ਦੀ ਨਿਗਾਹ ਤੋਂ ਬਚ ਨਹੀਂ ਸਕਦਾ ਸੀ। ਮੇਰੀ ਸੱਸ ਮੈਨੂੰ ਧੱਕੇ ਨਾਲ ਹੀ ਡਾਕਟਰ ਦੇ ਕੋਲ ਲੈ ਗਈ। ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਕਿਹਾ, ਮੁਬਾਰਕ ਹੋਵੇ, ਤੁਸੀਂ ਪ੍ਰੈਗਨੈਂਟ ਹੋ। ਇਹ ਗੱਲ ਸੁਣ ਕੇ ਮੈਂ ਤੇ ਮੇਰੀ ਸੱਸ ਦੋਵੇਂ ਹੱਕੀਆਂ ਬੱਕੀਆਂ ਰਹਿ ਗਈਆਂ। ਅਸੀਂ ਇੱਕ ਦੂਜੇ ਦੇ ਵੱਲ ਦੇਖਿਆ। ਡਾਕਟਰ ਦਵਾਈਆਂ ਦੇ ਬਾਰੇ ਦੱਸ ਰਹੀ ਸੀ, ਸਾਵਧਾਨੀ ਵਰਤਣ ਲਈ ਕਹਿ ਰਹੀ ਸੀ, ਪਰ ਮੇਰੇ ਪੱਲੇ ਉਹਨਾਂ ਦੀ ਕੋਈ ਗੱਲ ਨਹੀਂ ਪੈ ਰਹੀ ਸੀ। ਮੇਰਾ ਦਿਮਾਗ ਤਾਂ ਇਸ ਗੱਲ 'ਤੇ ਉਲਝਿਆ ਹੋਇਆ ਸੀ ਕਿ ਇਹ ਕਿਵੇਂ ਹੋ ਸਕਦਾ ਹੈ। ਖੈਰ, ਅਸੀਂ ਦੋਨੋਂ ਘਰ ਆ ਚੁੱਕੀਆਂ ਸੀ। ਸਾਰੇ ਰਸਤੇ ਅਸੀਂ ਚੁੱਪ ਰਹੀਆਂ। ਘਰ ਆ ਕੇ ਮੇਰੀ ਸੱਸ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਤੇ ਕਿਹਾ, ਬੇਟਾ, ਮੈਨੂੰ ਤੇਰੇ ਤੋਂ ਕੋਈ ਸ਼ਿਕਾਇਤ ਨਹੀਂ ਹੈ। ਤੂੰ ਉਸ ਬੱਚੇ ਦੇ ਬਾਪ ਨੂੰ ਫੋਨ ਕਰਕੇ ਬੁਲਾ ਲੈ, ਮੈਂ ਤੁਹਾਡੇ ਦੋਵਾਂ ਦਾ ਵਿਆਹ ਕਰਵਾ ਦੇਵਾਂਗੀ। ਜੇ ਤੈਨੂੰ ਇਸ ਗੱਲ ਦਾ ਡਰ ਹੈ ਕਿ ਮੈਂ ਇਕੱਲੀ ਰਹਿ ਜਾਵਾਂਗੀ, ਤਾਂ ਤੂੰ ਮੇਰੀ ਫਿਕਰ ਕਰਨਾ ਬੰਦ ਕਰ ਦੇ। ਮੇਰੇ ਕੋਲ ਤਾਂ ਉਹ ਪਰਮਾਤਮਾ ਹੈ। ਮੈਂ ਆਪਣੀ ਸੱਸ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਮੈਂ ਕਿਹਾ, ਮੰਮੀ ਜੀ, ਰੌਕੀ ਮੇਰੀ ਜ਼ਿੰਦਗੀ 'ਚ ਆਉਣ ਵਾਲਾ ਪਹਿਲਾ ਤੇ ਆਖਰੀ ਇਨਸਾਨ ਹੈ। ਉਸ ਦੇ ਬਾਅਦ ਮੈਂ ਕਦੇ ਕਿਸੇ ਆਦਮੀ ਨਾਲ ਆਪਣੇ ਰਿਸ਼ਤੇ ਦੇ ਬਾਰੇ ਵਿੱਚ ਨਹੀਂ ਸੋਚਿਆ। ਸ਼ਾਇਦ ਡਾਕਟਰ ਝੂਠ ਬੋਲ ਰਹੀ ਹੋਵੇਗੀ। ਮੇਰੀ ਸੱਸ ਮੁਸਕਰਾਉਣ ਲੱਗੀ ਤੇ ਬੋਲੀ, ਬੇਟਾ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਤੂੰ ਅਜੇ ਜਵਾਨ ਹੈ, ਤੈਨੂੰ ਜ਼ਿੰਦਗੀ ਬਿਤਾਉਣ ਦੇ ਲਈ ਕਿਸੇ ਸਹਾਰੇ ਦੀ ਜ਼ਰੂਰਤ ਹੈ। ਚੰਗਾ ਹੋਇਆ ਤੂੰ ਖੁਦ ਹੀ ਲੱਭ ਲਿਆ। ਬੇਟੀ, ਮੈਂ ਤੈਨੂੰ ਗਲਤ ਤਾਂ ਨਹੀਂ ਕਹਿ ਰਹੀ? ਫਿਰ ਤੂੰ ਘਬਰਾ ਕਿਉਂ ਰਹੀ ਹੈ? ਮੈਂ ਮੰਮੀ ਨੂੰ ਬਿਨਾਂ ਕੁਝ ਕਹੇ ਆਪਣੇ ਕਮਰੇ ਵਿੱਚ ਆ ਗਈ। ਮੈਂ ਰਮਾਇਣ ਉੱਤੇ ਹੱਥ ਰੱਖ ਕੇ ਕਿਹਾ ਕਿ ਮੰਮੀ ਜੀ, ਰੌਕੀ ਤੋਂ ਇਲਾਵਾ ਮੇਰੀ ਜ਼ਿੰਦਗੀ ਵਿੱਚ ਕੋਈ ਆਦਮੀ ਨਹੀਂ ਹੈ। ਹੁਣ ਮੇਰੀ ਸੱਸ ਵੀ ਪਰੇਸ਼ਾਨ ਹੋ ਚੁੱਕੀ ਸੀ। ਉਹ ਕਹਿਣ ਲੱਗੀ, ਇਹ ਤਾਂ ਬਹੁਤ ਫਿਕਰ ਦੀ ਗੱਲ ਹੈ ਨਾ, ਨਾ ਜਾਣੇ ਆਪਣੇ ਘਰ ਕੌਣ ਆਉਂਦਾ ਹੋਵੇਗਾ।
ਹੁਣ ਮੈਂ ਅਤੇ ਮੇਰੀ ਸੱਸ ਦੋਨੋਂ ਬਹੁਤ ਪਰੇਸ਼ਾਨ ਹੋ ਚੁੱਕੀਆਂ ਸੀ। ਮੇਰੀ ਸੱਸ ਕਹਿਣ ਲੱਗੀ, ਹੁਣ ਰਾਤ ਨੂੰ ਨਾ ਤਾਂ ਤੂੰ ਹੀ ਸੌਣਾ ਅਤੇ ਨਾ ਹੀ ਮੈਂ ਸੌਵਾਂਗੀ, ਫਿਰ ਦੇਖਦੇ ਹਾਂ ਇਹ ਸਭ ਕੀ ਹੋ ਰਿਹਾ ਹੈ। ਖੈਰ, ਰਾਤ ਹੋਈ ਤਾਂ ਮੈਂ ਆਪਣੇ ਪਤੀ ਦੇ ਕੱਪੜੇ ਲੈ ਕੇ ਆਪਣੇ ਸੀਨੇ ਨਾਲ ਲਾ ਕੇ ਸੌਣ ਲੱਗੀ। ਕਰੀਬ ਰਾਤ ਦੇ 12 ਵਜੇ ਮੈਨੂੰ ਅਜਿਹਾ ਮਹਿਸੂਸ ਹੋਇਆ ਕਿ ਕੋਈ ਆਦਮੀ ਮੇਰੇ ਕਮਰੇ ਵਿੱਚ ਆਇਆ ਹੈ। ਮੈਂ ਜਲਦੀ ਨਾਲ ਦੋਨੋਂ ਅੱਖਾਂ ਖੋਲ੍ਹੀਆਂ ਤੇ ਉੱਠ ਕੇ ਬੈਠ ਗਈ। ਮੇਰੇ ਉੱਪਰ ਰੁਮਾਲ ਡਿੱਗਿਆ ਹੋਇਆ ਸੀ। ਖਿੜਕੀ ਰਾਹੀਂ ਅੰਦਰ ਆਉਣ ਵਾਲਾ ਆਦਮੀ ਮੇਰੇ ਨੱਕ 'ਤੇ ਰੁਮਾਲ ਰੱਖ ਕੇ ਮੈਨੂੰ ਬੇਹੋਸ਼ ਕਰਨ ਵਾਲਾ ਸੀ, ਪਰ ਮੈਂ ਉੱਠ ਕੇ ਬੈਠ ਚੁੱਕੀ ਸੀ। ਜਦੋਂ ਸਾਹਮਣੇ ਨਜ਼ਰ ਪਈ ਤਾਂ ਮੈਂ ਬਿਲਕੁਲ ਦੰਗ ਰਹਿ ਗਈ। ਉਹ ਕੋਈ ਹੋਰ ਨਹੀਂ ਬਲਕਿ ਮੇਰਾ ਪਤੀ ਸੀ। ਮੇਰੇ ਸਾਹਮਣੇ ਰੌਕੀ ਖੜ੍ਹਾ ਸੀ। ਉਦੋਂ ਹੀ ਮੇਰੇ ਕਮਰੇ ਦਾ ਦਰਵਾਜ਼ਾ ਫਿਰ ਤੋਂ ਖੁੱਲ੍ਹਿਆ ਤੇ ਮੇਰੀ ਸੱਸ ਵੀ ਕਮਰੇ ਵਿੱਚ ਆ ਗਈ। ਉਹ ਵੀ ਆਪਣੇ ਬੇਟੇ ਨੂੰ ਦੇਖ ਕੇ ਦੰਗ ਰਹਿ ਗਈ ਸੀ। ਉਹ ਭੱਜ ਕੇ ਆਈ ਤੇ ਰੌਕੀ ਨੂੰ ਆਪਣੇ ਗਲ ਨਾਲ ਲਾ ਲਿਆ। ਕਹਿਣ ਲੱਗੀ, ਬੇਟਾ, ਤੂੰ ਇੱਥੇ ਕਿੱਥੇ ਚਲਿਆ ਗਿਆ ਸੀ? ਜਦ ਕਿ ਮੈਂ ਤਾਂ ਬੋਲ ਹੀ ਨਾ ਸਕੀ। ਫਿਰ ਰੌਕੀ ਕਹਿਣ ਲੱਗਿਆ ਕਿ ਮੰਮੀ, ਤੂੰ ਤਾਂ ਜਾਣਦੀ ਹੈ ਕਿ ਮੈਂ ਇੱਕ ਜਾਸੂਸ ਹਾਂ। ਮੈਂ ਦੇਸ਼ ਦੀ ਖਾਤਰ ਦੁਸ਼ਮਣਾਂ ਦੀ ਜਾਸੂਸੀ ਕਰਦਾ ਹਾਂ। ਜਦੋਂ ਉਹਨਾਂ ਦਿਨਾਂ ਵਿੱਚ ਮੇਰਾ ਵਿਆਹ ਹੋਇਆ ਤਾਂ ਮੇਰੇ ਵੱਡੇ ਹਾਕਮ ਨੂੰ ਪਤਾ ਲੱਗ ਗਿਆ ਕਿ ਆਪਣੇ ਦੇਸ਼ ਵਿੱਚ ਦੁਸ਼ਮਣ ਗਏ ਹਨ। ਉਹ ਆਪਣੇ ਰਾਜ ਨੂੰ ਹਾਸਲ ਕਰਨ ਲਈ ਕਿੰਨਾ ਫਸਾਦ ਫੈਲਾਉਣਾ ਚਾਹੁੰਦੇ ਹਨ। ਮੈਂ ਇੱਕ ਮਾਹਿਰ ਜਾਸੂਸ ਸੀ, ਇਸ ਲਈ ਮੈਨੂੰ ਵਾਪਸ ਡਿਊਟੀ 'ਤੇ ਬੁਲਾ ਲਿਆ ਸੀ। ਸਭ ਕੁਝ ਠੀਕ ਠਾਕ ਚੱਲ ਰਿਹਾ ਸੀ, ਪਰ ਫਿਰ ਤੁਸੀਂ ਫੈਸਲਾ ਕਰ ਲਿਆ ਸੀ ਕਿ ਪ੍ਰਿਆ ਨੂੰ ਮੇਰੇ ਕੋਲ ਭੇਜਣਾ ਹੈ। ਇਸ ਲਈ ਮੈਨੂੰ ਆਪਣੀ ਮੌਤ ਦਾ ਝੂਠਾ ਨਾਟਕ ਕਰਨਾ ਪਿਆ। ਮੰਮੀ, ਮੇਰੇ ਨਾਲ ਜੋ ਲੜਕਾ ਮਿਸ਼ਨ ਵਿੱਚ ਸੀ, ਉਹ ਸ਼ਹੀਦ ਹੋ ਗਿਆ ਸੀ। ਉਸ ਦੇ ਅੱਗੇ ਪਿੱਛੇ ਕੋਈ ਨਹੀਂ ਸੀ। ਉਸ ਦੇ ਨਾਲ ਹੀ ਮੈਂ ਸੀ। ਮੈਂ ਵੀ ਉਹ ਨੌਕਰੀ ਤੋਂ ਅੱਕ ਗਿਆ ਸੀ। ਮੈਂ ਉੱਥੋਂ ਭੱਜਣਾ ਚਾਹੁੰਦਾ ਸੀ ਤੇ ਉਹੀ ਹੋਇਆ, ਮੈਂ ਉੱਥੋਂ ਭੱਜ ਆਇਆ ਤੇ ਉਹਨਾਂ ਨੂੰ ਲੱਗਿਆ ਕਿ ਮੈਂ ਸ਼ਹੀਦ ਹੋ ਗਿਆ ਹਾਂ। ਮੈਂ ਆਪਣੇ ਘਰ ਵਾਪਸ ਆਉਣਾ ਚਾਹੁੰਦਾ ਸੀ, ਪਰ ਤੁਹਾਡੇ ਤੋਂ ਸ਼ਰਮਿੰਦਾ ਸੀ। ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਾਂ। ਬਸ ਫਿਰ ਮੈਂ ਇਹ ਮਨ ਬਣਾ ਲਿਆ ਕਿ ਜਦੋਂ ਪ੍ਰਿਆ ਪ੍ਰੈਗਨੈਂਟ ਹੋ ਜਾਵੇਗੀ ਤਾਂ ਤੁਸੀਂ ਉਸ ਦੇ ਬਾਪ ਨੂੰ ਲੱਭਣ ਦੇ ਲਈ ਮੇਰੇ ਤੱਕ ਪਹੁੰਚ ਜਾਓਗੇ। ਮੰਮੀ, ਤੁਹਾਨੂੰ ਬਹੁਤ ਮੁਬਾਰਕਾਂ ਹੋਵੇ, ਤੁਸੀਂ ਦਾਦੀ ਬਣਨ ਵਾਲੇ ਹੋ। ਉਹ ਦੋਨੋਂ ਬਹੁਤ ਖੁਸ਼ ਸੀ। ਮੇਰੀ ਸੱਸ ਕਮਰੇ ਵਿੱਚੋਂ ਚਲੀ ਗਈ। ਰੌਕੀ ਮੇਰੇ ਕੋਲ ਆਇਆ ਤੇ ਮੁਸਕਰਾ ਕੇ ਕਿਹਾ, ਮੈਨੂੰ ਮਾਫ਼ ਨਹੀਂ ਕਰੇਂਗੀ? ਮੈਂ ਚੀਖਣ ਲੱਗੀ ਤੇ ਕਿਹਾ, ਮੈਂ 10 ਸਾਲ ਵਿਧਵਾ ਬਣ ਕੇ ਲੰਘਾਏ ਹਨ ਤੇਰੇ ਬਿਨਾਂ। ਬਿਨਾਂ ਸਹਾਰੇ ਦੇ ਮੈਂ ਆਪਣੀ ਜ਼ਿੰਦਗੀ ਦੇ 10 ਖੂਬਸੂਰਤ ਸਾਲ ਗਮਾਂ ਦੇ ਹਵਾਲੇ ਕਰ ਦਿੱਤੇ ਤੇ ਤੁਹਾਨੂੰ ਸ਼ਰਮ ਨਹੀਂ ਆਈ ਸਾਡੇ ਨਾਲ ਇਹ ਸਭ ਕਰਨ ਦੀ। ਰੌਕੀ ਕਹਿਣ ਲੱਗੇ, ਤੂੰ ਬਿਲਕੁਲ ਸੱਚੀ ਹੋ, ਪਰ ਇੱਕ ਵਾਰ ਮੈਂ ਤੁਹਾਨੂੰ ਅਪਣਾਇਆ ਸੀ, ਉਦੋਂ ਤੋਂ ਤੁਸੀਂ ਉਸ ਜ਼ਿੰਦਗੀ ਤੋਂ ਹਾਰ ਬੈਠੇ ਸੀ ਤੇ ਬਹੁਤ ਘਬਰਾਈ ਹੋਈ ਸੀ। ਅੱਜ ਮੈਂ ਬਹੁਤ ਘਬਰਾਇਆ ਹੋਇਆ ਹਾਂ ਤੇ ਤੂੰ ਮੈਨੂੰ ਅਪਣਾ ਲੈ। ਰੌਕੀ ਦੀ ਇਹ ਗੱਲ ਕਹਿਣ ਤੋਂ ਬਾਅਦ ਮੈਂ ਕੁਝ ਕਹਿਣ ਦੇ ਕਾਬਿਲ ਨਹੀਂ ਰਹੀ। ਮੈਂ ਉਹਨਾਂ ਨੂੰ ਮਾਫ਼ ਕਰ ਦਿੱਤਾ ਅਤੇ ਅੱਜ ਮੈਂ ਇੱਕ ਬੇਟੇ ਦੀ ਮਾਂ ਬਣ ਚੁੱਕੀ ਹਾਂ।
ਇਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਦਿਨ ਹੈ, ਜੋ ਕਈ ਸਾਲਾਂ ਬਾਅਦ ਅਸੀਂ ਇਕੱਠਿਆਂ ਨੇ ਬਿਤਾਇਆ ਸੀ। ਮੈਂ ਪਰਮਾਤਮਾ ਦੀ ਸ਼ੁਕਰਗੁਜ਼ਾਰ ਹਾਂ ਕਿ ਉਸਨੇ ਮੇਰਾ ਪਤੀ ਮੈਨੂੰ ਵਾਪਸ ਦੇ ਦਿੱਤਾ। ਉਸਦੀ ਗੈਰ ਮੌਜੂਦਗੀ ਵਿੱਚ ਮੇਰੇ ਕਦਮਾਂ ਨੂੰ ਵਹਿਕਣ ਤੋਂ ਰੋਕ ਲਿਆ ਸੀ। ਜੇ ਮੈਂ ਹੀ ਵਿਆਹ ਕਰਨ ਵਾਲੇ ਪਾਸੇ ਹੋ ਜਾਂਦੀ ਤਾਂ ਸ਼ਾਇਦ ਅੱਜ ਮੇਰੀ ਕਿਸਮਤ ਵਿੱਚ ਇਹ ਖੁਸ਼ੀਆਂ ਨਾ ਹੁੰਦੀਆਂ। ਧੰਨਵਾਦ ਜੀ।